ਕਾਂਗਰਸ 'ਚ ਵੱਡੀ ਹਲਚਲ, ਕਾਂਗਰਸੀ ਲੀਡਰ ਨੇ BJP ਦੇ ਲੀਡਰਾਂ ਨਾਲ ਔਰ ਕੇਂਦਰੀ ਮੰਤਰੀ ਨਾਲ ਮੁਲਾਕਾਤ ਦੀਆਂ ਤਸਵੀਰਾਂ ਨੇ ਮਚਾਇਆ ਸਿਆਸੀ ਭੂਚਾਲ। ਗਲਿਆਰਿਆਂ ਦੇ ਵਿੱਚ ਹੋਈਆਂ ਚਰਚਾਵਾਂ ਤੇਜ਼। ਕਾਂਗਰਸ ਪਾਰਟੀ ਨੂੰ ਲੱਗੇਗਾ ਝਟਕਾ, BJP ਵਿੱਚ ਹੋਵੇਗਾ ਉਹ ਲੀਡਰ ਸ਼ਾਮਲ। ਜਿਵੇਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ, ਪੂਰੀ ਹਲਚਲ ਮਚ ਗਈ ਹੈ ਕਾਂਗਰਸ ਪਾਰਟੀ ਦੇ ਵਿੱਚ। ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਕਾਂਗਰਸ ਦੇ ਸਾਰੀ ਲੀਡਰਸ਼ਿਪ ਦਿੱਲੀ ਤੱਕ ਘੰਟੀਆਂ ਵੱਜ ਗਈਆਂ ਨੇ, ਤਾਰਾਂ ਖੜਕ ਗਈਆਂ ਨੇ ਉਸ ਲੀਡਰ ਦੀਆਂ ਜਿਹੜਾ ਕਿ BJP ਦੇ ਨਾਲ ਸ਼ਾਮਲ ਹੋ ਰਿਹਾ ਹੈ। BJP ਦੇ ਵਿੱਚ BJP ਦੇ ਮੰਤਰੀ ਦੇ ਨਾਲ ਔਰ ਮਹਾਰਾਣੀ ਪਰਨੀਤ ਕੌਰ ਦੇ ਨਾਲ ਉਸ ਦੀਆਂ ਤਸਵੀਰਾਂ ਦੇਖੀਆਂ ਗਈਆਂ ਨੇ। ਉਹ ਕਿਹੜਾ ਲੀਡਰ ਹੈ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਾਂਗਰਸ ਦੇ ਖੇਮੇ ਦੇ ਵਿੱਚ ਵੱਡੀ ਸੰਨ੍ਹ ਲੱਗ ਜਾਵੇਗੀ ਜੇਕਰ ਇਹ ਲੀਡਰ ਕਾਂਗਰਸ ਪਾਰਟੀ ਨੂੰ ਅਲਵਿਦਾ ਕਹੇਗਾ ਤੇ ਚਰਚਾਵਾਂ ਤੇਜ਼ ਹੋਈਆਂ ਨੇ, ਪੂਰੀ ਹਲਚਲ ਮਚੀ ਹੋਈ ਹੈ ਅੱਜ ਪੂਰੇ ਪੰਜਾਬ ਵਿੱਚ ਹੀ ਨਹੀਂ ਦਿੱਲੀ ਤੱਕ, ਔਰ ਦਿੱਲੀ ਤੱਕ ਇਹ ਤਾਰਾਂ ਖੜਕੀਆਂ ਨੇ ਜੋ ਪੰਜਾਬ ਦਾ ਇੱਕ ਕਾਂਗਰਸੀ ਚਿਹਰਾ BJP ਦੇ ਲੀਡਰਾਂ ਨਾਲ ਮੁਲਾਕਾਤ ਕਰ ਰਿਹਾ ਹੈ। ਪਟਿਆਲੇ ਦੇ ਵਿੱਚ ਕੇਂਦਰੀ ਮੰਤਰੀ ਆਉਂਦੇ ਨੇ, ਮਹਾਰਾਣੀ ਪਰਨੀਤ ਕੌਰ ਦੇ ਘਰ ਇਹ ਲੀਡਰ ਪਹੁੰਚਦਾ ਹੈ, ਉੱਥੇ ਇਸ ਦੀਆਂ ਤਸਵੀਰਾਂ ਵਾਇਰਲ ਹੁੰਦੀਆਂ ਨੇ, ਜਿਸ ਤੋਂ ਬਾਅਦ ਇਹ ਚਰਚਾਵਾਂ ਤੇਜ਼ ਹੋਈਆਂ ਨੇ। ਮਹਾਰਾਣੀ ਪਰਨੀਤ ਕੌਰ ਔਰ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਇਸ ਲੀਡਰ ਦਾ ਬਹੁਤ ਜ਼ਿਆਦਾ ਨੇੜਤਾ ਹੈ ਔਰ ਕਾਂਗਰਸ ਸਰਕਾਰ ਜਦੋਂ ਸੱਤਾ ਦੇ ਵਿੱਚ ਸੀ ਤਾਂ ਇਹ ਲੀਡਰ ਦੂਜੇ ਨੰਬਰ ਤੇ ਪੰਜਾਬ ਦੇ ਵਿੱਚ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਰਹਿੰਦੇ ਸੀ। ਸੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਇਸ ਲੀਡਰ ਦਾ ਪੂਰੇ ਪੰਜਾਬ ਵਿੱਚ ਬਹੁਤ ਵੱਡਾ ਆਧਾਰ ਸੀ ਔਰ ਹੁਣ ਜਿਹੜਾ ਕਿ ਪਿਛਲੇ ਕੁਝ ਦਿਨਾਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਇਹ ਪਰਦੇ ਤੇ ਚੱਲ ਰਿਹਾ ਸੀ, ਜੋ ਬੈਕਫੁੱਟ ਤੇ ਸੀ, ਕਾਂਗਰਸ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਇਸ ਦੀ ਪੁੱਛ ਗਿੱਛ ਨਹੀਂ ਹੋ ਰਹੀ ਸੀ। ਕਾਂਗਰਸ ਪਾਰਟੀ ਦੇ ਵੱਲੋਂ ਇਸ ਲੀਡਰ ਨੂੰ ਨਹੀਂ ਪੁੱਛਿਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਜੋ ਚਰਚਾਵਾਂ ਤੇਜ਼ ਹੋਈਆਂ ਨੇ ਕਿ ਇਹ ਲੀਡਰ ਆਉਣ ਵਾਲੇ ਕੁਝ ਦਿਨਾਂ ਵਿੱਚ BJP ਸ਼ਾਮਲ ਹੋਵੇਗਾ, ਜਿਵੇਂ ਹੀ ਮਹਾਰਾਣੀ ਪਰਨੀਤ ਕੌਰ ਦੇ ਘਰ ਇਸ ਦੀ ਕੇਂਦਰੀ ਮੰਤਰੀ ਨਾਲ ਮੁਲਾਕਾਤ ਹੋਈ ਹੈ। ਸੋ ਇਸ ਮੁਲਾਕਾਤ ਦੀ ਤਸਵੀਰ ਸਾਹਮਣੇ ਆਉਣ ਤੋਂ ਬਾਅਦ ਸਵਾਲ ਉੱਠ ਰਹੇ ਹਨ ਕਿ ਕਿਤੇ ਉਹ ਪਾਰਟੀ ਬਦਲਣ ਦੀ ਤਿਆਰੀ ਵਿੱਚ ਹਨ ਜਾਂ ਪਾਰਟੀ ਦੇ ਵਿੱਚ ਜੋ ਉਹ ਕਿਸ ਸਮੇਂ ਵੀ ਛੱਡ ਸਕਦੇ ਨੇ ਪਾਰਟੀ ਨੂੰ, ਜਾਂ ਕੋਈ ਉਹਨਾਂ ਦੀ ਇਹ ਰਸਮੀ ਮੁਲਾਕਾਤ ਸੀ। ਇਹ ਸਵਾਲ ਹੁਣ ਕਿਸੇ ਦੀ ਜ਼ੁਬਾਨ ਤੇ ਹਨ, ਜੋ ਖਾਸ ਕਰ ਜਦੋਂ ਕਾਂਗਰਸ ਤੇ ਭਾਜਪਾ ਵਿੱਚ ਸ਼ਾਮਲ ਹੋਈ ਮਹਾਰਾਣੀ ਪਰਨੀਤ ਕੌਰ ਇਸ ਮੁਲਾਕਾਤ ਦਾ ਹਿੱਸਾ ਨੇ, ਜੋ ਮਹਾਰਾਣੀ ਪਰਨੀਤ ਕੌਰ ਦੇ ਵੱਲੋਂ ਉਸ ਨਾਲ ਮੁਲਾਕਾਤ ਕਰਵਾਈ ਗਈ ਹੈ ਕੇਂਦਰੀ ਮੰਤਰੀ ਦੇ ਨਾਲ। ਸੋ ਗੌਰਤਲਬ ਹੈ ਕਿ ਕਾਂਗਰਸ ਪਹਿਲਾਂ ਹੀ ਆਪਣੇ ਸੰਸਦੀ ਖੇਤਰ ਦੇ ਵਿੱਚ ਅੰਦਰੂਨੀ ਵਿਵਾਦਾਂ ਨਾਲ ਜੂਝ ਰਹੀ ਹੈ। ਇਹ ਘਟਨਾ ਪਹਿਲਾਂ ਤੋਂ ਹੀ ਕਮਜ਼ੋਰ ਕਾਂਗਰਸ ਦੀਆਂ ਮੁਸ਼ਕਲਾਂ ਹੋਰ ਵਧਾ ਦਿੰਦੀ ਹੈ। ਹਮੇਸ਼ਾ ਤੋਂ ਕਾਂਗਰਸ ਦੇ ਮੁੱਖ ਚਿਹਰਿਆਂ ਵਿੱਚ ਇਹ ਇੱਕ ਮੁੱਖ ਚਿਹਰਾ ਹਨ। ਜਦੋਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੇ ਜਿਹੜਾ ਕਿ ਇੱਥੋਂ ਆਪਣੀ ਟਿਕਟ ਦਿੱਤੀ ਸੀ ਉਹ ਇਸ ਲੀਡਰ ਨੂੰ ਟਿਕਟ ਦੇ ਦਾਅਵੇਦਾਰ ਸੀ, ਪਰ ਕਾਂਗਰਸ ਵੱਲੋਂ ਇਸ ਨੂੰ ਟਿਕਟ ਨਹੀਂ ਦਿੱਤੀ ਗਈ ਔਰ ਇੱਥੇ ਲਿਆ ਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਇਆ ਸੀ, ਉਸ ਨੂੰ ਟਿਕਟ ਦੇ ਦਿੱਤੀ ਗਈ ਤੇ ਇਸ ਲੀਡਰ ਨੂੰ ਨਹੀਂ ਪੁੱਛਿਆ ਗਿਆ, ਜਿਸ ਤੋਂ ਇਹ ਨਾਰਾਜ਼ ਚੱਲ ਰਹੇ ਸੀ, ਜੋ ਹੁਣ BJP ਵਿੱਚ ਸ਼ਾਮਲ ਹੋਣ ਵਾਸਤੇ ਤਿਆਰੀਆਂ ਕਰ ਚੁੱਕੇ ਨੇ। ਸੋ ਕਾਂਗਰਸ ਪਾਰਟੀ ਦੇ ਵਿੱਚ ਵੱਡੀ ਸੰਨ੍ਹ ਲੱਗ ਜਾਵੇਗੀ ਜੇਕਰ BJP ਦੇ ਵਿੱਚ ਇਹ ਚਿਹਰੇ ਸ਼ਾਮਲ ਹੁੰਦੇ ਨੇ। ਦਲੇਰ ਸਿੰਘ ਹਰਿਆਓ ਜੋ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੇ, ਜਿਨ੍ਹਾਂ ਦੇ ਉੱਪਰ ਸ਼ੱਕ ਕੀਤਾ ਜਾ ਰਿਹਾ ਔਰ ਦਿੱਲੀ ਤੱਕ ਤਾਰਾਂ ਖੜਕੀਆਂ ਹੋਈਆਂ ਨੇ। ਦਿੱਲੀ ਦੇ ਲੀਡਰਸ਼ਿਪ ਜੋ ਇਸ ਲੀਡਰ ਨੂੰ ਕਾਂਗਰਸ ਪਾਰਟੀ ਵਿੱਚ ਰੱਖਣਾ ਚਾਹੁੰਦੀ ਹੈ, ਅਲੱਗ-ਅਲੱਗ ਲੀਡਰਾਂ ਦੇ ਵੱਲੋਂ ਫੋਨ ਕੀਤੇ ਜਾ ਰਹੇ ਨੇ, ਪਰ ਇਸ ਲੀਡਰ ਦੇ ਵੱਲੋਂ ਅਜੇ ਤੱਕ ਕਿਸੇ ਦੇ ਨਾਲ ਕੋਈ ਗੱਲ ਨਹੀਂ ਕੀਤੀ ਗਈ। ਵਿਰੋਧੀ ਧਿਰ ਅਤੇ ਪਾਰਟੀ ਦੇ ਅੰਦਰੂਨੀ ਵਿਰੋਧੀ ਲਗਾਤਾਰ ਸਵਾਲ ਉਠਾ ਰਹੇ ਹਨ ਕਿ ਦਲੇਰ ਸਿੰਘ ਹਰਿਆਓ ਜੋ ਹੁਣ ਕਿਸ ਵੱਲ ਜਾ ਰਹੇ ਹਨ। ਆਮ ਆਦਮੀ ਪਾਰਟੀ ਦੀ ਸੱਤਾ ਦੇ ਵਿੱਚ ਜੋ ਸਰਕਾਰ ਹੈ, ਪਿਛਲੇ ਦਿਨ ਚਰਚਾਵਾਂ ਸੀ ਕਿ ਆਮ ਆਦਮੀ ਪਾਰਟੀ ਵਿੱਚ ਵੀ ਸ਼ਾਮਲ ਹੋ ਸਕਦੇ ਨੇ, ਪਰ BJP ਦੇ ਨਾਲ ਇਹਨਾਂ ਦਾ ਜੋ ਅੱਜ ਮੁਲਾਕਾਤ ਹੋਈ ਹੈ, ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਸ ਨੂੰ ਲੈ ਕੇ ਅੱਜ ਸਿਆਸੀ ਗਲਿਆਰਿਆਂ ਦੇ ਵਿੱਚ ਵੱਡੀ ਚਰਚਾ ਛਿੜ ਗਈ ਕਿ ਜੋ ਦਲੇਰ ਸਿੰਘ ਹਰਿਆਓ ਨੇ, ਇਹ BJP ਸ਼ਾਮਲ ਹੋਣ ਜਾ ਰਹੇ ਨੇ, ਜੋ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿਣਗੇ।